ਢੰਡੋਰਾ ਪਟਵਾ ਦਿੱਤਾ ਕਿ ਜੇਕਰ ਇਹਨਾਂ 500 ਪਠਾਣਾਂ ਦੀ ਕੋਈ ਮਦਦ ਕਰੇ, ਜਾਂ ਇਹਨਾਂ ਨੂੰ ਆਪਣੇ ਘਰ ਵਿੱਚ ਕੋਈ ਰੱਖੇ, ਜਾਂ ਇਹਨਾਂ ਨੂੰ ਕੋਈ ਰਿਹਾਇਸ਼ ਆਪਣੇ ਕੋਲ ਦੇਵੇ, ਜਾਂ ਕਿਸੇ ਪ੍ਰਕਾਰ ਦੀ ਮਦਦ ਕਰੇ, ਉਹਦਾ ਸਾਰਾ ਪਰਿਵਾਰ ਕੋਹਲੂ ਵਿੱਚ ਪੀੜ ਕੇ ਮਾਰ ਦਿੱਤਾ ਜਾਣਾ। ਜਦੋਂ ਆਹ ਐਲਾਨ ਹੋਇਆ ਤੇ ਇਹ ਪਠਾਣ ਜਿਹੜੇ ਘਰੋਂ ਘਰੀ ਆਪਣੇ ਪੁੱਜੇ ਨੇ, ਤੇ ਖਾਲਸਾ ਜੀ ਉਹ ਐਲਾਨ ਦੇ ਕਰਕੇ ਨਾ ਇਹਨਾਂ ਦੇ ਘਰਾਂ ਵਿੱਚ ਕੋਈ ਰਸਤ ਬਾਕੀ ਹੈ, ਇਹਨਾਂ ਦੇ ਬੱਚੇ ਭੁੱਖ ਨਾਲ ਵਿਲਕ ਰਹੇ ਨੇ, ਨਾ ਕੁਝ ਛਕਣ ਵਾਸਤੇ ਹੈ। ਤੇ ਜਦੋਂ ਗਏ, ਜਿਹੜੀਆਂ ਕੀਮਤੀ ਕਿਰਪਾਨਾਂ ਔਰੰਗਜ਼ੇਬ ਦੇ ਕੋਲੋਂ ਮਿਲੀਆਂ ਨਾ, ਇਹ ਕਹਿੰਦੇ ਉਹਨਾਂ ਨੂੰ ਵੇਚ ਕੇ ਆਪਣਾ ਗੁਜ਼ਾਰਾ ਕਰ ਲਈਏ। ਜਦੋਂ ਉਹ ਕਿਰਪਾਨਾਂ ਵੇਚਣ ਗਏ, ਤਲਵਾਰਾਂ ਵੇਚਣ ਗਏ, ਤੇ ਕਿਸੇ ਦੁਕਾਨਦਾਰ ਨੇ ਉਹ ਲਈਆਂ ਤੱਕ ਨਹੀਂ। ਜਦੋਂ ਘਰੇ ਆਏ ਦੁਖੀ, ਆਪਣੇ ਬੱਚਿਆਂ ਨੂੰ ਵੇਖ ਰਹੇ ਭੁੱਖ ਪਿਆਸ ਨਾਲ ਤੜਫਦਿਆਂ ਨੂੰ, ਉਸੇ ਵੇਲੇ ਖਾਲਸਾ ਜੀ ਉਹ ਇਹਨਾਂ ਨੇ ਕਿਹਾ ਕਿ ਸਾਡੀ ਬਾਂਹ ਹੁਣ ਕਿਸੇ ਨੇ ਨਹੀਂ ਫੜਨੀ। ਸਾਰੇ ਰਿਸ਼ਤੇਦਾਰਾਂ ਦੇ ਦਰਵਾਜ਼ੇ ਖੜਕਾ ਕੇ ਵੇਖੇ, ਕਿਉਂਕਿ ਗੁਰਬਾਣੀ ਕਹਿੰਦੀ ਆ, ਗੁਰੂ ਤੇਗ ਬਹਾਦਰ ਮਹਾਰਾਜ ਜੀ ਫਰਮਾਉਂਦੇ ਨੇ, ਸੁਖ ਮੈਂ ਆਨ ਬਹੁਤ ਮਿਲ ਬੈਠਤ, ਰਹਿਤ ਚਹੁ ਦਿਸ ਘੇਰੇ, ਬਿਪਤ ਪਰੀ ਸਭ ਹੀ ਸੰਗ ਛਾਡਤ, ਕੋਊ ਨਾ ਆਵਤ ਨੇਰੇ। ਜਦੋਂ ਬਿਪਤਾ ਦਾ ਸਮਾਂ ਹੋਵੇ ਤੇ ਸਿਆਣੇ ਕਹਿੰਦੇ ਸੁੱਖਾਂ ਵੇਲੇ ਸਾਰੀ ਦੁਨੀਆ ਨੇੜੇ ਢੁੱਕ ਢੁੱਕ ਬਹਿੰਦੀ, ਪਰਖੇ ਜਾਂਦੇ ਸੱਜਣ ਉਦੋਂ ਜਦੋਂ ਬਾਜੀ ਪੁੱਠੀ ਪੈਂਦੀ। ਕਹਿੰਦੇ ਉਸ ਵੇਲੇ ਪਰਖ ਹੁੰਦੀ ਹੈ ਆਪਣੇ ਸੱਜਣਾਂ ਦੀ, ਕੌਣ ਆਪਣਾ ਤੇ ਕੌਣ ਪਰਾਇਆ। ਜਦੋਂ ਆ 500 ਪਠਾਣਾਂ ਦੀ ਕਿਸੇ ਬਾਂਹ ਨਾ ਫੜੀ ਇੰਨੀ ਬਿਪਤਾ ਦੇ ਵਿੱਚ, ਹੁਣ ਇਹ ਪਿੰਡ ਦਮਾਲੇ ਵਿੱਚੋਂ ਬੈਠੇ ਸਾਰੇ ਸਲਾਹਾਂ ਕਰਦੇ ਹੋ, ਕਹਿੰਦੇ ਕਿਹੜਾ ਏ ਜਿਹੜਾ ਔਰੰਗਜ਼ੇਬ ਬਾਦਸ਼ਾਹ ਦੇ ਖਿਲਾਫ ਜਾ ਕੇ ਸਾਡੀ ਮਦਦ ਕਰੇ। ਇਹਨਾਂ ਦੇ ਮਨ ਵਿੱਚ ਆਇਆ, ਕਹਿਣ ਲੱਗੇ ਸਢੌਰਾ, ਸਢੌਰੇ ਵਿੱਚ ਰਹਿਣ ਵਾਲੇ ਪੀਰ ਬਦਰੁਦੀਨ ਜੀ, ਪੀਰ ਬੁੱਧੂਸ਼ਾਹ ਜੀ, ਕਹਿੰਦੇ ਕੇਵਲ ਤੇ ਕੇਵਲ ਉਹ ਨੇ, ਉਹ ਫਕੀਰ ਆ ਜਿਹੜਾ ਔਰੰਗਜ਼ੇਬ ਬਾਦਸ਼ਾਹ ਕੋਲੋਂ ਰਤਾ ਜਿੰਨਾ ਨਹੀਂ ਡਰਦਾ, ਕਿਉਂਕਿ ਉਹ ਰੱਬ ਦਾ ਪਿਆਰਾ, ਉਹ ਨਿਰਭਉ ਹੈ, ਉਹ ਕਿਸੇ ਤੋਂ ਡਰਦਾ ਨਹੀਂ, ਔਰੰਗਜ਼ੇਬ ਕੋਲੋਂ ਨਹੀਂ ਡਰਦਾ। ਆਪਾਂ ਉਹਨੂੰ ਵਾਸਤਾ ਪਾਉਂਦੇ ਆ ਕਿ ਸਾਡੀ ਸ਼ਰਨ ਆਇਆਂ ਦੀ ਲਾਜ ਰੱਖੇ। ਇਹ ਸਾਰੇ ਪਠਾਣ ਇਕੱਠੇ ਹੋ ਕੇ ਜਦੋਂ ਗਏ ਨੇ ਪੀਰ ਬੁੱਧੂਸ਼ਾਹ ਦੇ ਕੋਲ, ਤੇ ਪੀਰ ਜੀ ਕਹਿਣ ਲੱਗੇ ਵੀ ਤੁਹਾਡਾ ਜੀ ਆਇਆਂ ਦਾ, ਪਰ ਮੈਨੂੰ ਮਾਫ ਕਰਿਆ ਜੇ, ਮੇਰੇ ਕੋਲ ਪਹਿਲਾਂ 700 ਮੁਰੀਦ ਨੇ, ਮੈਨੂੰ ਹੋਰ ਸੈਨਾ ਦੀ ਲੋੜ ਨਹੀਂ। ਤੇ ਉਸ ਵੇਲੇ ਬੁੱਧੂਸ਼ਾਹ ਨੇ ਵੇਖਿਆ ਕਿ ਇਹਨਾਂ ਦੇ ਮੰਦੇ ਹਾਲ ਨੇ, ਇਹ ਮੇਰੇ ਸ਼ਰਨ ਵਿੱਚ ਆਏ, ਇਹਨਾਂ ਦੀ ਲਾਜ ਰੱਖਣੀ ਚਾਹੀਦੀ। ਪੀਰ ਬੁੱਧੂਸ਼ਾਹ ਜੀ ਆਪਣੇ ਨਾਲ ਲੈ ਕੇ ਇਹਨਾਂ 500 ਪਠਾਣਾਂ ਨੂੰ, ਇਹਨਾਂ ਦੇ ਜਰਨੈਲਾਂ ਨੂੰ, ਤੇ ਉਸ ਵੇਲੇ ਪੌਂਟਾ ਸਾਹਿਬ ਦੀ ਧਰਤੀ ਤੇ ਪਹੁੰਚੇ ਨੇ। ਖਾਲਸਾ ਜੀ ਉਹ ਪੌਂਟਾ ਸਾਹਿਬ ਦੀ ਧਰਤੀ, ਜਿਸ ਧਰਤੀ ਤੇ ਕਲਗੀਧਰ ਪਾਤਸ਼ਾਹ ਜੀ ਨੇ ਆਪਣੇ ਚਰਨ ਪਾਉ ਟਿਕਾਏ ਤੇ ਨਾਮ ਪੌਂਟਾ ਸਾਹਿਬ ਪੈ ਗਿਆ। ਉਹ ਪੌਂਟਾ ਸਾਹਿਬ ਦੀ ਧਰਤੀ ਤੇ ਜਦੋਂ ਕਲਗੀਧਰ ਪਾਤਸ਼ਾਹ ਜੀ ਆਪਣੇ ਕੋਲ 52 ਕਵੀ ਰੱਖਦੇ ਨੇ, ਤੇ ਖਾਲਸਾ ਜੀ ਇਹ ਉਹ ਧਰਤੀ ਦਾ ਇਤਿਹਾਸ ਹੈ ਜਿੱਥੇ ਜਮਨਾ ਜਿਹੜੀ ਹੈ ਜਦੋਂ ਆਵਾਜ਼ ਕਰਦੀ ਹੈ ਤੇ ਕਵੀਆਂ ਨੇ ਬੇਨਤੀ ਕੀਤੀ, ਪਾਤਸ਼ਾਹ ਜੀ ਆਹ ਜਿਹੜੀ ਜਮਨਾ ਦੀ ਆਵਾਜ਼ ਕਰਕੇ ਅਸੀਂ ਕਵੀ ਵਾਰਾਂ ਨਹੀਂ ਗਾ ਸਕਦੇ, ਇਹਦਾ ਆਵਾਜ਼ ਉੱਚੀ ਹੋਣ ਕਰਕੇ ਸਾਡੀ ਜਿਹੜੀ ਆਵਾਜ਼ ਸੁਣਾਈ ਨਹੀਂ ਦਿੰਦੀ। ਤੇ ਫਿਰ ਖਾਲਸਾ ਜੀ, ਉਹ ਕਲਗੀਧਰ ਪਾਤਸ਼ਾਹ ਜੀ ਨੇ ਜਮਨਾ ਨੂੰ ਉਹ ਜਗ੍ਹਾ ਤੋਂ ਸ਼ਾਂਤ ਕਰ ਦਿੱਤਾ। ਤੇ ਅੱਜ ਵੀ ਵੇਖੀਏ ਉਹ ਧਰਤੀ ਤੇ ਉੱਥੋਂ ਜਮਨਾ ਸ਼ਾਂਤ ਚੱਲਦੀ ਹੈ ਤੇ ਅੱਗੇ ਜਾ ਕੇ ਫਿਰ ਬੜਾ ਜਿਹੜਾ ਆਵਾਜ਼ ਕਰਦੀ ਹੈ। ਆਓ, ਜਿਸ ਵੇਲੇ ਪੌਂਟਾ ਸਾਹਿਬ ਦੀ ਧਰਤੀ ਤੇ ਪੀਰ ਬੁੱਧੂਸ਼ਾਹ ਜੀ ਕਲਗੀਧਰ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਪਹੁੰਚੇ ਨੇ, ਆ ਕੇ ਕੀਤੀ ਆ ਨਮਸਕਾਰ, ਨਾਲ ਇਹ ਪਠਾਣਾਂ ਦੇ ਜਰਨੈਲ ਨੇ। ਜਿਵੇਂ ਪੀਰ ਬਦਰੁਦੀਨ ਜੀ ਕਲਗੀਧਰ ਪਾਤਸ਼ਾਹ ਜੀ ਨੂੰ ਨਮਸਕਾਰ ਕਰਕੇ ਜਿਵੇਂ ਬੇਨਤੀ ਅਰਜ਼ ਕਰਨ ਲੱਗੇ ਨੇ ਕਿ ਹੇ ਪਾਤਸ਼ਾਹ ਜੀਓ, ਆਪ ਜੀ ਦਾ ਦਰ ਸਭਨਾਂ ਦਾ ਸਾਂਝਾ ਹੈ। ਜਿਵੇਂ ਮੇਰੇ ਵੱਡੇ ਭੈਣ ਜੀ ਹੁਣਾਂ ਦੱਸਿਆ ਕਿ ਇਸ ਦਰਬਾਰ ਦੇ ਅੰਦਰ ਕੋਈ ਊਚ ਨੀਚ ਨਹੀਂ, ਕਿਸੇ ਧਰਮ ਦਾ ਕੋਈ ਰੌਲਾ ਨਹੀਂ, ਹਰ ਕੋਈ ਇੱਥੇ ਬਰਾਬਰ ਹੈ, ਹਰ ਕੋਈ ਸਮਾਨ ਹੈ। ਤੇ ਖਾਲਸਾ ਜੀ, ਉਹ ਪੀਰ ਬੁੱਧੂਸ਼ਾਹ ਜੀ ਜਿਵੇਂ ਆ ਕੇ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਬੇਨਤੀ ਕਰਦੇ ਨੇ ਕਿ ਇਹਨਾਂ 500 ਪਠਾਣਾਂ ਨੂੰ ਆਪਣੇ ਕੋਲ ਭਰਤੀ ਕਰ ਲਵੋ, ਅੱਜ ਇਹਨਾਂ ਦਾ ਕੋਈ ਨਾ ਬਣਿਆ। ਤੇ ਗੁਰੂ ਘਰ ਦਾ ਦਰਬਾਰ ਇਹੋ ਦੱਸਦਾ ਹੈ ਕਿ ਸ਼ਰਨ ਆਏ ਦੀ ਲਾਜ ਰੱਖੀਦੀ ਹੈ।
वाह, क्यूटनेस के चक्कर में तो आपने टाइगर पाल लिया।